P B Today channel ਦੇਖ ਰਹੇ ਹੋ ਤੁਸੀਂ। ਬੀਤੀ ਰਾਤ ਗਿਆਰਾਂ ਵਜੇ ਦੇ ਕਰੀਬ ਪਿੰਡ ਔੜ ਦੇ ਮੁੱਖ ਬਾਜ਼ਾਰ ਵਿੱਚ ਦੋ ਗੱਡੀਆਂ ਦੇ ਆਪਸ ਵਿੱਚ ਟਕਰਾਉਣ ਕਰਕੇ ਤਿੰਨ ਵਿਅਕਤੀਆਂ ਦੇ ਜ਼ਖਮੀ ਹੋਣ ਦਾ ਸਮਾਚਾਰ ਹੈ। ਘਟਨਾ ਵਾਲੇ ਸਥਾਨ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਜਦੋਂ ਸੜਕ ਹਾਦਸਾ ਹੋਇਆ, ਉਦੋਂ ਹੀ ਇਸ ਘਟਨਾ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਸੀ, ਜਿਸ ਉਪਰੰਤ ਸੜਕ ਸੁਰੱਖਿਆ ਫੋਰਸ ਮੌਕੇ ਤੇ ਪਹੁੰਚ ਤਾਂ ਗਈ, ਪਰੰਤੂ ਸੜਕ ਸੁਰੱਖਿਆ ਫੋਰਸ ਪਹੁੰਚਣ ਤੋਂ ਪਹਿਲਾਂ ਹੀ ਪਿੰਡ ਦੇ ਇਕੱਠੇ ਹੋਏ ਵਿਅਕਤੀਆਂ ਵੱਲੋਂ ਤਿੰਨੇ ਜ਼ਖਮੀਆਂ ਨੂੰ ਔੜ ਦੇ ਇੱਕ ਨਿੱਜੀ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾ ਦਿੱਤਾ ਗਿਆ ਸੀ। ਡਾਕਟਰ ਮੁਤਾਬਕ ਤਿੰਨਾਂ ਜ਼ਖਮੀਆਂ ਦੀ ਹਾਲਤ ਹੁਣ ਸਥਿਰ ਹੈ। ਇੱਥੇ ਵਰਣਨਯੋਗ ਹੈ ਕਿ ਇੱਕ ਕਾਰ ਨੂੰ ਪਿੰਡ ਗੜੁੱਪੜ ਦਾ ਸਰਪੰਚ ਸਤਵਿੰਦਰ ਸਿੰਘ ਚਲਾ ਰਿਹਾ ਸੀ, ਜਿਸ ਦੀ ਕਾਰ ਨਾਲ ਨਵਾਂਸ਼ਹਿਰ ਵੱਲੋਂ ਆਉਂਦੀ ਪਿੱਕਅੱਪ ਦੀ ਜ਼ਬਰਦਸਤ ਟੱਕਰ ਹੋ ਗਈ, ਜਿਸ ਨਾਲ ਜਿੱਥੇ ਦੋਵਾਂ ਗੱਡੀਆਂ ਦਾ ਭਾਰੀ ਨੁਕਸਾਨ ਹੋ ਗਿਆ, ਉੱਥੇ ਹੀ ਪਿੰਡ ਗੜੁੱਪੜ ਦੇ ਸਰਪੰਚ ਦੇ ਨਾਲ-ਨਾਲ ਪਿੱਕਅੱਪ ਗੱਡੀ ਚਾਲਕ ਅਤੇ ਉਸ ਦਾ ਸਾਥੀ ਵੀ ਜ਼ਖਮੀ ਹੋ ਗਏ। ਪੁਲਿਸ ਵੱਲੋਂ ਦੋਵੇਂ ਨੁਕਸਾਨੇ ਗਏ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਰ, ਕੀ ਨਾਮ ਹੈ ਆਪਣਾ?
ਏਐਸਆਈ ਕੁਲਦੀਪ ਸਿੰਘ ਜੀ, ਸੜਕ ਸੁਰੱਖਿਆ ਫੋਰਸ। ਹਾਂਜੀ।
ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਹੈ, ਇਹ ਕਿਸ ਤਰ੍ਹਾਂ ਹੋਇਆ, ਕਿੱਦਾਂ ਹੋਇਆ?
ਹਾਂਜੀ। ਇਹ ਦੇਖੋ, ਜਿਹੜੇ ਅਹ, ਆਪਣੇ ਗੜੁੱਪੜ ਪਿੰਡ ਤੋਂ ਆ ਸਰਪੰਚ ਸਾਹਿਬ ਜੀ, ਇਹ ਇੱਧਰੋਂ ਜਾ ਰਹੇ ਸੀਗੇ ਆਪਣੇ ਘਰ ਨੂੰ ਜੀ, ਤੇ ਇੱਕ ਉਧਰੋਂ ਲੁਧਿਆਣੇ ਸਾਈਡ ਤੋਂ ਆਈ ਗੱਡੀ, ਫਿਲੌਰ ਸਾਈਡ ਤੋਂ। ਇਹਨਾਂ ਦੇ ਆਪਸ ਵਿੱਚ ਪਤਾ ਨਹੀਂ ਲਾਈਟਾਂ ਪਈਆਂ, ਕੀ ਹਿਸਾਬ ਕਿਤਾਬ ਹੋਇਆ ਜੀ, ਤੇ ਆਪਸ ਵਿੱਚ ਟਕਰਾ ਗਈਆਂ। ਵੈਸੇ ਸੱਟਾਂ ਚੋਟਾਂ ਦਾ ਉਹਨਾਂ ਦਾ ਬਚਾਅ ਹੋ ਗਿਆ ਜੀ, ਤੇ ਹਸਪਤਾਲ ਆਪਣੇ ਸਾਡੇ ਆਉਣ ਤੋਂ ਪਹਿਲਾਂ ਦਾਖਲ ਕਰਾਤੇ ਜੀ ਬੰਦੇ।
ਠੀਕ ਹੈ, ਬਾਕੀ ਕੋਈ ਸੱਟਾਂ ਵਗੈਰਾ ਜ਼ਿਆਦਾ ਤਾਂ ਬਚਾਅ ਹੋ ਗਿਆ?
ਦੋਹਾਂ ਪਾਸਿਆਂ ਦਾ ਬਚਾਅ ਆ ਜੀ। ਹਾਂਜੀ। ਹਾਂਜੀ, ਬਚਾਅ ਹੈ ਜੀ ਦੋਹਾਂ ਪਾਸਿਆਂ ਦਾ। ਗੱਡੀਆਂ ਅਸੀਂ ਸਾਈਡ ਤੇ ਕਰਾਤੇ ਜੀ, ਪਬਲਿਕ ਦੀ ਮਦਦ ਦੇ ਨਾਲ ਗੱਡੀਆਂ ਦੋ ਸਾਈਡ ਤੇ ਕਰਾਤੀਆਂ। ਟ੍ਰੈਫਿਕ ਬਹਾਲ ਹੈ ਜੀ ਸਾਰੀ।
ਹਾਂਜੀ ਡਾਕਟਰ ਸਾਹਿਬ, ਇਹ ਜਿਹੜਾ ਐਕਸੀਡੈਂਟ ਹੋਇਆ ਤੇ ਔੜ ਦੇ ਵਿੱਚ, ਇਹ ਕਿੰਨੇ ਕੁ ਵਜੇ ਹੋਇਆ ਤੇ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ, ਤੁਹਾਡੇ ਕੋਲ ਪਹੁੰਚੇ ਜਿਹੜੇ ਮਰੀਜ਼?
ਹਾਂਜੀ। ਸਰ, ਇਹ ਕਰੀਬ ਸਵਾ ਕੁ ਗਿਆਰਾਂ ਵਜੇ ਐਕਸੀਡੈਂਟ ਹੋਇਆ ਔੜ ਮੇਨ ਬਾਜ਼ਾਰ ਦੇ ਵਿੱਚ, ਤੇ ਇੱਕ ਆਈ ਟਵੰਟੀ ਕਾਰ ਤੇ ਇੱਕ ਲੋਡਿੰਗ ਕਾਰ ਸੀਗੀ ਜਿਹੜੇ ਆਪਸ ਦੇ ਵਿੱਚ ਟਕਰਾਈ ਹੈ, ਤੇ ਇੱਕ ਤਿੰਨ ਬੰਦੇ ਇੰਜਰਡ ਹੋਏ ਉਹਦੇ ਵਿੱਚ। ਇੱਕ ਗੜੁੱਪੜ ਦੇ ਸਰਪੰਚ ਹੈ ਤੇ ਫਰਦਰ ਜਿਹੜੇ ਨਵਾਂ ਸ਼ਹਿਰ ਦੇ ਦੋ ਹੈਗੇ ਡਰਾਈਵਰ, ਉਹ ਇੰਜਰਡ ਹੋਏ ਆ। ਤੇ ਵੈਸੇ ਪੇਸ਼ੈਂਟ ਠੀਕ ਨੇ ਦੋਨੋਂ, ਅੰਡਰ ਟਰੀਟਮੈਂਟ ਨੇ ਹੁਣ, ਤੇ ਕਾਫੀ ਜ਼ਿਆਦਾ ਗੰਭੀਰ ਸੱਟਾਂ ਨਹੀਂ ਲੱਗੀਆਂ ਹੈਗੀਆਂ, ਹਲਕੀਆਂ ਸੱਟਾਂ ਆ ਤੇ ਬਚਾਅ ਹੋ ਗਿਆ ਕਾਫੀ ਪੇਸ਼ੈਂਟਸ ਦਾ।
ਜਾਂ ਕੋਈ ਕੋਈ ਉੱਦਾਂ ਦੀ ਕੋਈ ਖਤਰੇ ਵਾਲੀ ਗੱਲ ਜਾਂ ਕੋਈ?
ਕੋਈ ਖਤਰੇ ਵਾਲੀ ਗੱਲ ਨਹੀਂ ਹੈ, ਬਹੁਤ ਬਚਾਅ ਹੋਇਆ। ਮੌਕੇ ਤੇ ਪੁਲਿਸ ਆ ਗਈ ਸੀਗੀ, ਸਾਰੇ ਆ ਗਏ ਸੀਗੇ, ਸੜਕ ਸੁਰੱਖਿਆ ਫੋਰਸ ਵੀ ਆਈ ਸੀਗੀ, ਜਿਨ੍ਹਾਂ ਨੇ ਹੈਲਪ ਕਰਕੇ ਸਾਰੀ ਗੱਡੀਆਂ ਨੂੰ ਤੇ ਪੇਸ਼ੈਂਟਸ ਨੂੰ ਹਸਪੀਟਲ ਦੇ ਵਿੱਚ ਲੈ ਕੇ ਆਂਦਾ, ਤੇ ਅਸੀਂ ਟਰੀਟਮੈਂਟ ਕਰ ਰਹੇ ਹਾਂ ਉਹਨਾਂ ਦਾ, ਤੇ ਪੇਸ਼ੈਂਟ ਫਿਲਹਾਲ ਦੀ ਘੜੀ ਬਿਲਕੁਲ ਠੀਕ ਹੈ ਦੋਨੇ।
ਕਿੱਦਾਂ ਹੋਇਆ, ਕਿੱਦਾਂ ਐਕਸੀਡੈਂਟ?
ਉੱਧਰੋਂ ਇੱਕ ਕਾਰ ਵੱਜੀ ਵਿੱਚ ਆ ਕੇ। ਰੋਂਗ ਸਾਈਡ ਵੱਜੀ।
ਤੁਸੀਂ ਕਿੱਥੋਂ ਆ ਰਹੇ ਸੀ?
ਅਬੋਹਰ ਤੋਂ।
ਅਬੋਹਰ।
ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਹੁਣੇ ਹੋਇਆ ਪੰਜ ਦਸ ਮਿੰਟ।
ਸਰ, ਮੇਰਾ ਨਾਮ ਰਾਜ ਕੁਮਾਰ, ਸਬ ਇੰਸਪੈਕਟਰ, ਡਿਊਟੀ ਅਫਸਰ ਸੈਟਲਮੈਂਟ ਨਾਈਟ। ਤੇ ਮੈਨੂੰ
ਕੀ ਗੱਲਬਾਤ ਹੋਈ ਸੀ? ਐਕਸੀਡੈਂਟ ਹੋਇਆ, ਕਿੱਦਾਂ ਕਿੱਦਾਂ ਹੋਇਆ?
ਇਹ ਮੈਨੂੰ ਇਤਲਾਹ ਮਿਲੀ ਸੀ ਫੋਨ ਤੇ ਸਰ ਦਾ ਤੇ ਚੱਕ ਔਡਾ ਔੜ ਵਿੱਚ ਐਕਸੀਡੈਂਟ ਹੋ ਗਿਆ ਹੈ। ਜੋ ਅਸੀਂ ਮੌਕੇ 'ਤੇ ਆਏ ਤੇ ਇੱਥੇ ਪਿੱਕਅੱਪ ਤੇ ਆਈ ਟਵੰਟੀ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ, ਜੋ ਆਪਸ ਵਿੱਚ ਇੱਕ ਦੂਜੇ ਨੂੰ ਗੱਡੀ ਦਾ ਬਚਾਅ ਕਰਦਿਆਂ ਐਕਸੀਡੈਂਟ ਹੋਇਆ। ਜੋ ਇਸ ਟਾਈਮ ਦੋਨੋਂ ਹੀ ਪੇਸ਼ੈਂਟ ਦੇਖੇ, ਉਹ ਠੀਕ ਹੈ ਨਾ?
ਠੀਕ ਹੈ।
ਹਾਂ, ਬਿਲਕੁਲ ਠੀਕ ਹੈ ਨਾ। ਤੇ
ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੋਂ ਬਚਾਅ?
ਹਾਂ, ਜਾਨ ਬਚਾਏਗਾ, ਸੱਟਾਂ ਮਾੜਾ ਮੋਟੀ ਲੱਗੀਆਂ ਉਹਨਾਂ ਦੇ, ਉਹ ਟ੍ਰੀਟਮੈਂਟ ਲਈ ਹਸਪਤਾਲ ਦਾਖਲ ਹਨ ਤੇ ਗੱਡੀਆਂ ਸਾਈਡ 'ਤੇ ਕਰਾਤੀਆਂ।
ਸਰ, ਜਿੱਦਾਂ ਦੇਖਿਆ ਗੱਡੀਆਂ ਦਾ ਬਹੁਤ ਜ਼ਿਆਦਾ ਡੈਮੇਜ ਆ, ਉਸ ਹਿਸਾਬ ਨਾਲ ਬਹੁਤ ਬਚਾਇਆ ਸਰ।
ਹਾਂ, ਉਹ ਗੱਡੀਆਂ ਬਹੁਤ ਜ਼ਿਆਦਾ ਡੈਮੇਜ ਹੋ ਗਈਆਂ। ਪਬਲਿਕ ਨੇ ਕਾਫੀ ਮਦਦ ਕੀਤੀ ਉਹਨਾਂ ਨਾਲ। ਅਹ
ਕਿੱਥੇ ਕਿੱਥੇ ਦੇ ਸੀਗੇ?
ਇਹ ਇੱਕ ਸਰਪੰਚ ਸਾਹਿਬ ਹੈ ਜੀ, ਗੜੁੱਪੜ ਤੋਂ ਸਰਪੰਚ ਸਾਹਿਬ ਨੇ। ਦੂਜੇ ਪਾਸੇ ਗੱਡੀ ਫੂਡ ਕੰਪਨੀ ਦੀ ਹੈ ਨਵਾਂ ਸ਼ਹਿਰ ਦੀ, ਤੇ ਉਹਨਾਂ ਦੇ ਵਿੱਚ ਕਿੰਨੂ ਲੱਦਿਆ ਸੀ ਉਹਨਾਂ ਦਾ, ਤੇ ਉਹ ਕਿੰਨੂ ਜਿੱਦਾਂ ਹੋਇਆ ਪਿਆ ਤਾਂ ਕਿੰਨੂ ਵਗੈਰਾ ਵੀ।